ਈਨਾਂ ਦੇ ਹਿੰਦਲਬਾਗ ਸਿੰਘ ਕਿਹੜਾ ਪਿੰਡ ਹੈ ਉਡਾਲਾ ਪਿੱਟੇ ਵੱਡ ਕੀ ਗੱਲ ਹੋਈ ਇੱਥੇ ਓਏ ਉਹ ਮੈਂ ਦੂਜਾ ਮਹਿਤਾਬ ਤੇ ਮਦਨ ਸਰਪੰਚ ਡੇਵਟ ਕੋ ਨਸ਼ਾ ਵਕਾਉਂਦੇ ਸੀ ਤੇ ਡੇਵਟ ਨੂੰ ਧੱਕਾ ਨਸ਼ਾ ਵੇਚਣ ਤੋਂ ਇਸੇ ਦੀ ਰੰਜਿਸ਼ ਕਰੇ ਆ ਕੇ ਗੋਲੀਆਂ ਮਾਰ ਦਿੱਤੀ 35 ਜਾਣੇ ਆਏ 3 4 ਪਿਸਤੌਲ ਹੀ ਹਾਂਜੀ ਤੈਨੂੰ ਕਿਉਂ ਮਾਰਿਆ ਤੁਸੀਂ ਤੁਹਾਡਾ ਮੈਂ ਉਹਨੂੰ ਰੋਕਦਾ ਸੀ ਨਸ਼ਾ ਵੇਚਣ ਤੋਂ ਗੁੰਨੀ ਗੁੰਨੀ ਕੇ ਬੱਚੇ ਨਸ਼ੇ ਤੇ ਲੱਗਦੇ ਜਾਂਦੇ ਹਾਂਜੀ ਕਾਲੋਂ ਦਾ ਪੇਡ ਚ ਲੈ ਜਾਇਦਾ ਦਰ ਕਰਦਾ ਇਹ ਪੌਚਰ ਹੋ ਗਿਆ ਜੀ ਜੋ ਸਰਪੰਚ ਬਣਿਆ ਜੀ ਮਤਨ ਉਤੋਂ ਦਾ ਵਗੰਡਿਆ ਜੀ ਤੇ ਹੁਣ ਪੇ ਤੁਹਾਨੂੰ ਕਿੱਥੇ ਆ ਕੇ ਗੋਲੀ ਮਾਰੀ ਮੇਰੇ ਘਰੇ ਆ ਕੇ ਮਾਰੀਆਂ ਜੀ 30 35 ਜਣੇ ਆਏ ਇਹ ਕਰਦਾ ਇਹ ਲੋਕ ਤਾਂ ਵੀ ਤੁਸੀਂ ਰੋਕਦੇ ਸੀ ਤਾਂ ਕਿ ਹਾਂ ਜੀ ਹੋਰ ਕੋਈ ਮੇਰੀ ਕੋਈ ਰੰਜਿਸ਼ ਨਹੀਂ ਆ ਗਈ ਕੋਈ ਮੈਂ ਤਾਂ ਟੇਕੇ ਦਾ ਜਿਹੜਾ ਮੇਰਾ ਕੰਮ ਹੈ ਰਾਜ ਮਿਸਤਰੀ ਦਾ ਮੈਂ ਤਾਂ ਮੇਨੂੰ ਕੰਮ ਤੇ ਉਹਨਾਂ ਕੰਮ ਤੇ ਜਾਂਦਾ ਮੇਰੀ ਹੋਰ ਕੋਈ ਰੰਜਿਸ਼ ਨਹੀਂ ਮੈਂ ਨਸ਼ੇ ਤੋਂ ਰੋਕਦਾ ਸੀ ਇਹਨੂੰ ਕਿੰਨੇ ਕੇ ਫੈਨ ਕੱਢੇਗੇ ਫੈਨ ਨਾ ਬਤੇਰੇ ਕੱਢੇ ਹਾਂ ਜੀ ਕਰਤੇ ਹੁੰਦੇ ਬੰਦੇ ਕਰਤੇ ਸੀ ਗੱਡੀਆਂ ਕੋਈ ਤੁਰ ਕੇ ਜਿਆਦੇ ਜਾਣੇ ਤੁਰ ਕੇ ਦੀ 35 ਜਾਣੇ ਸੀ ਪਿੰਡ ਦੇ ਹੀ ਬੰਦੇ ਆ ਤੇ ਮੌਕੇ ਤੇ ਪੁਲਿਸ ਪਹੁੰਚੀ ਪੁਲਿਸ ਨੂੰ ਬਾਅਦ ਘੰਟੇ ਬਾਅਦ ਪੁਲਸ ਆਈ ਆ ਜੋ ਫੋਨ ਫਾਨ ਚੈੱਕ ਕੀਤੇ ਫਿਰ ਪੁਲਿਸ ਨੇ ਕੱਢਿਆ ਕਿ ਰੇਜੋਂ ਦੋ ਬੰਦੇ ਨੇ ਰਸਤੇ ਬਲਾਕ ਕੀਤੇ ਸੀ ਅੱਛਾ ਜੀ ਉਸ ਤੋਂ ਬਾਅਦ ਇਹ ਕਿ ਅੱਗੇ ਹਸਪੀਟਲ ਸਾਡੇ ਗੋਲੀ ਕਿਥੇ ਗਈ ਹੈ ਗੱਡੀ ਮੇਰੇ ਮੋੜੇ ਦੇ ਦੋ ਗੋਲੀਆਂ ਜੀ ਡੇਵਿਡ ਨਾਲ ਹੋਰ ਮੁੰਡੇ ਸੀ ਜਿਹੜੇ ਮੇਰੇ ਚਲਾਈ ਡੇਵਿਡ ਨੇ ਚਲਾਈ ਆ ਇੱਕ ਬੇਟੇ ਦੇ ਪੈਰਾਂ 'ਚ ਮਾਰੀ ਹोली ਉਹ ਉਹ ਬਚਾ ਹੋ ਗਿਆ ਬੇਟੇ ਦਾ ਕੀ ਮੰਗ ਕਰਦੇ ਹੋ ਇਨਸਾਫ ਦੀ ਮੰਗ ਕਰਦੇ ਜੀ ਤੇ ਨਸ਼ਾ ਰੁਕਣਾ ਕਰਕੇ ਜਦ ਗੱਲ ਕੀਤੀ ਹਾਂ ਜੀ ਨਸ਼ਾ ਰੁਕਣਾ ਚਾਹੀਦਾ ਹੈ ਜੀ ਵੇਜਦਾ ਕੋਲ ਵੇਹਾ ਵੇ ਮਹਿਤਾਬ ਆ ਰਿਹਾ ਜੀ ਡੇਵਿਡ ਵੇਜਦਾ ਹੈ ਠੀਕ ਹੈ ਠੀਕ ਹੈ ਹਾਂਜੀ ਬਲਜੀਤ ਕਾਰ ਜਿਨ੍ਹਾਂ ਦੇ ਗੁੱਟ ਲੱਗੀ ਕੀ ਲੱਗਦਾ ਤੁਹਾਡੇ ਹਸਬੰਡ ਇੱਕ ਹੀ ਗੱਲ ਕੀ ਹੋਈ ਵਾਕਿਆ ਕੀ ਹੈ ਜਰਾ ਇੱਧਰ ਵੇਖੋ ਇਹ ਇਹ ਨਸ਼ੇ ਤੋਂ ਡੱਕਦੇ ਜੀ ਜੇ ਅਮਰਤਾ ਦੀ ਨੇ ਤੇ ਉਹਨੂੰ ਡੇਟ ਨੂੰ ਨਸ਼ੇ ਤੋਂ ਡੱਕਦੇ ਸੀਗੇ ਤੇ ਜਿਹੜਾ ਮਹਿਤਾਬ ਆ ਉਹਦੇ ਥਰੂ ਨਸ਼ਾ ਵਿਕਦਾ ਏ ਨਾਲ ਮਦੀ ਸਰਪੰਚ ਆ ਕੀ ਨਾ ਸਰਪੰਚ ਮਦਨ ਸਿੰਘ ਸਰਪੰਚ ਇਹ ਅੱਜ ਕੀ ਗੱਲ ਹੋਈ ਜੀ ਇਸ ਤਰ੍ਹਾਂ ਮੇਰਾ ਬੋੜੀ ਚੱਲੀ ਆਪਣੀ ਗੱਲ ਅੱਜ ਉਹ ਸਾਡੇ ਸਰੇ ਘਰੇ ਆ ਕੇ ਪਏ ਆ ਕਿੰਨੇ ਜਾਣੇ ਸੀ ਉਹ ਹੁਣੇ ਤੀ 35 ਜਾਣੇ ਇਹ ਕਿੰਨੇ ਜਾਣੇ ਹਥਿਆਰ ਸੀ ਹਾਂਜੀ ਕਬਹੁ ਬਾਵਾ ਜਾਣਿਆ ਹੋਏ ਜਿੰਨੇ ਜਾਣੇ ਹੁੰਨਾ ਉਹ ਹਥਿਆਰ ਸੀਗੇ ਕਿੰਨੀਆਂ ਗੋਲੀਆਂ ਚੋਂ ਕਾਫੀ ਚਲੀਆਂ ਸੀਗੀਆਂ ਇਹਨਾਂ ਤੇ ਕਿਲੀਆਂ ਲੱਗੀਆਂ ਇਹਨਾਂ ਤੇ ਦੋ ਗੋਲੀਆਂ ਲੱਗੀਆਂ ਉਹ ਰਿਤੇ ਕਿੱਥੇ ਦਖਲ ਕਰਾਇਆ ਨਾ ਹਾਂਜੀ ਇਹ ਗੁਰਨਾਨਕੋ ਹਸਪੀਟਲ ਇਹ ਪਹੁੰਚ ਗਈ ਮੌਕੇ ਤੇ ਹਾਂਜੀ ਅੱਧੇ ਘੰਟੇ ਬਾਅਦ ਆਈ ਇਹ ਪੁੱਛਣੇ ਕਿ ਕਾਰਵਾਈ ਕੀਤੀ ਜੀ ਉਹਨਾਂ ਨੇ ਆਣ ਕੇ ਸਾਨੂੰ ਉਹ ਸਾਨੂੰ ਨਿਕਲ ਨਹੀਂ ਸੀ ਦੇਣੇ ਇੱਕ ਦੋਨੋਂ ਰਸਤੇ ਬਲਾਕ ਹੋਏ ਸੀਗੇ ਸਾਨੂੰ ਹਸਪੀਟਲ ਨਹੀਂ ਸੀ ਆਉਂਦੇ ਹੁੰਦੇ ਫਿਰ ਉਹ ਮੁਲਾਜ਼ਮ ਆਏ ਤੇ ਫਿਰ ਉਹਨਾਂ ਨੇ ਸਾਨੂੰ ਆਣ ਕੇ ਉੱਥੋਂ ਕੱਢਿਆ ਫਿਰ ਅਸੀਂ ਹਸਪੀਟਲ ਪਹੁੰਚੇ ਹਾਂ ਕਦੋਂ ਪਹੁੰਚੀ ਜੀ ਹਾਂਜੀ ਹਾਂਜੀ ਉਥੇ ਪਿੰਡਾ ਹਸਪਤਾਲ ਆਏ ਨਹੀਂ ਇੱਥੇ ਪੁਲਸ ਪੁਜੀ ਦਾ ਹਸਪਤਾਲ ਹੈ ਹਸਪਤਾਲ ਪੁਲਸ ਨਾਲ ਆਏ ਇੱਥੇ ਨਹੀਂ ਜਾਈ ਠੀਕ ਹੈ ਜੀ ਬਿਅੰਦਰ ਚ ਕਰਾਤੇ ਜੀ ਤਾਂ ਬਿਅੰਦਰ ਚ ਕਰਾਏ ਨਹੀਂ ਮੇਰੇ ਕੀ ਨਾਮ ਹੈ ਮੇਰਾ ਸੋਨ ਸਿੰਘ ਸਰ ਕਿਹੜਾ ਪਿੰਡ ਆ ਮਡਾਲਾ ਅਸੀਂ ਮਡਾਲੇ ਦੇ ਇਹ ਸਰਦੀ ਅਸੀਂ ਤੇ ਅੰਦਰ ਲੰਮੇ ਪਏ ਨਾ ਨਾ ਕੰਮ ਨਹੀਂ ਹੁੰਦਾ ਤੇ ਸਰਦੀ ਗੋਲੀਆਂ ਦੀ ਆਵਾਜ਼ ਸੁਣੀ ਜਦੋਂ ਸਾਰੇ ਲੋਕੀ ਬਾਹਰ ਨਿਕਲੇ ਆ ਤੇ ਬਾਹਰ ਨਿਕਲੇ ਤੇ ਜਦੋਂ ਗੋਲੀਆਂ ਦੀ ਸੁਣੀ ਆਵਾਜ਼ ਤੋ ਦਲਬਾਖ ਸਿੰਘ ਆ ਮੁੰਡਾ ਜਿਹਦੇ ਗੋਲੀਆਂ ਆ ਮਾਰੀ ਆ ਗਏ ਇਹ ਸਰ ਜੀ ਹੁਣ ਕੀ ਪਤਾ ਕੀ ਗੱਲ ਹੋਈ ਕੀ ਨਹੀਂ ਅਸੀਂ ਤਾਂ ਸੁੱਤੇ ਹਾਂ ਉਹ ਦਵਾਰਾ ਕਿਤੇ ਵਿਆਹ ਆਇਆ ਕਿ ਜਾਂ ਠੇਕੇਦਾਰੀ ਕਰਦਾ ਜੀ ਜਾਂ ਕੰਮ ਤੋਂ ਆਇਆ ਤੇ ਉਹ ਗੱਡੀ ਲਾਉਣ ਰਿਹਾ ਏ ਇਹ ਦੋ ਜਣੇ ਆਏ ਆ ਮੋਟਰਸਾਈਕਲ ਤੇ ਇਹਨਾਂ ਹੁੰਦਿਆ ਗੋਲੀਆਂ ਮਾਰਦੀਆਂ ਕਿਹਨੇ ਕਿਹਨੇ ਸਿੱਧੇ ਵਟਨੇ ਹਾਂ ਫੋਰ ਗੋਲ ਜਿੱਤੇ ਵਰਦੇ ਉਹਦੇ ਨਾਲ ਨਹੀਂ ਸਰ ਜੀ ਪਤਾ ਕੌਣ ਹੈ ਗੱਡੀ ਗੁੱਡੀ ਜਾਏ ਮੂੰਹ ਬੱਦੇ ਸਰ ਜੀ ਮੋਟਰਸਾਈਕਲ ਤੇ ਸਰ ਜੀ ਮੋਟਰਸਾਈਕਲ ਤੇ ਕਿੰਨੇ ਦਾ ਸਮਾਂ ਜੀ ਇਹ ਸਰ ਜੀ ਸਮਾਂ ਆਟਕਦਾ ਸਰ ਜੀ 8 ਕਿਦਾ ਟਾਈਮ ਆਗਾ ਸਰ ਹਾਂਜੀ ਇੰਨਾ ਕਿ ਟਾਈਮ ਆਗਾ 8 ਕਿ ਕਿੰਨੇ ਫੇਰ ਹੋ ਗਏ ਇਥੇ ਫੇਰ ਸਰ ਜੀ 4 ਤੇ ਇੱਥੇ ਹੋਏ ਜੋ ਦਿਨਾਲੀ ਦੇ ਵੱਖਰੇ ਹੋ ਸਰ ਜੀ ਬਾਅਦ ਚ ਉਹ ਸਹੀ ਮੋਕੇ ਤੇ ਪੁਲਸ ਲੇਟ ਆਈ ਸਰ ਤੇ ਕੋਈ ਕਾਲ ਬ੍ਰੰਧ ਹੋਏ ਸਰ ਜੀ ਦੋ ਰੋਂਦ ਜਿਹੜੇ ਚਲਾਏ ਨਾ ਤਿੰਨ ਕੇ ਪਾਣੀ ਦੋ ਲੱਭੇ ਸਰ ਜੀ ਪੁਲਸ ਹਾਂਜੀ ਮੈਂ ਸਵਿੰਦਰ ਸਿੰਘ ਬਟਾਲਾ ਸਾਫ ਸਰਪੰਥੀਆ ਬਟਾਲਾ ਤੋਂ ਜਿਹੜੀ ਗੋਡੀ ਚਲੀ ਆ ਕੀ ਮਸਲਾ ਕੀ ਹੈ ਵੇਖੋ ਜੀ ਗੋਲੀ ਚੱਲੀ ਮੈਨੂੰ ਫੋਨ ਗਿਆ ਪਿੰਡ ਤੋਂ ਮੇਰਾ ਕਿਲੋਮੀਟਰ ਘਰ ਦੂਰ ਆ ਪਿੰਡ ਤੋਂ ਮੈਨੂੰ ਵੀ ਫੋਨ ਗਿਆ ਵੀ ਤਾਣਾ ਜਮਾ ਡੇਵਿਡ ਮਸੀ ਉਹਨੇ ਗੋਲੀ ਚਾ ਉਹਨੇ ਪਿੰਡ ਦੇ ਵਿੱਚ ਬਹੁਤ ਕੰਮ ਗਲਤ ਕੀਤੇ ਆ ਸਾਰੇ ਪੁਲਿਸ ਨੂੰ ਵੀ ਪਤਾ ਪ੍ਰਸ਼ਾਸਨ ਨੂੰ ਵੀ ਪਤਾ ਮਦਨ ਸਰਪੰਚ ਨੂੰ ਵੀ ਪਤਾ ਨਸ਼ਾ ਪਿੰਡ ਦੇ ਵਿੱਚ ਵੇਚਦਾ ਇਹ ਤੇ ਪਰਚੇ ਵੀ ਹੈਗੇ ਐਨਡੀਪੀਐਕਸ ਦੇ ਚੈੱਕ ਵੀ ਕਰ ਸਕਦੇ ਆ ਇਹ ਨਜਾਇਜ਼ ਪਿੰਡ ਦੇ ਵਿੱਚ ਕਰਦਾ ਇਸ ਇਹ ਸਾਡਾ ਜਸੇ ਬੰਦੀ ਮਤਲਬ ਵੀ ਨਿਹੰਗ ਸਿੰਘ ਮੁੰਡਾ ਆ ਇਹ ਠੇਕੇਦਾਰ ਆ ਇਹਦੇ ਨਾਲ ਚਲੋ ਮਤਲਬ 20 50 ਕਰਦਾ ਕੀ ਕਰਦੇ ਇਹਦੇ ਮਗਰ ਮੁੰਡੇ ਵਿੱਚ ਦੂਰ ਤੇ ਇਹਦੇ ਮੰਨ ਲਓ ਵੀ ਇਹਨੇ ਆਖਿਆ ਵੀ ਤੂੰ ਪਿੰਡ ਦੀ ਨਿਸ਼ਾਨਾ ਵੇਚ ਪਿੰਡ ਦੇ ਵਿੱਚ ਇਹਨੇ ਕੋਈ ਗਲਤ ਕੰਮ ਕੀਤਾ ਸੀ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਤੀ ਪੈਂਦੀ ਬੇਅਦਬੀ ਕੀਤੀ ਸੀ ਨਹੀਂ ਪਰ ਅਸੀਂ ਨਾਂ ਨਹੀਂ ਲੈਣਾ ਚਾਹੁੰਦੇ ਇਸ ਬੰਦੇ ਨੇ ਇਹਨੂੰ ਡੱਕਿਆ ਉਸ ਦੀ ਰੰਜਿਸ਼ ਕਰਕੇ ਇਹਦੇ ਗੋਲੀਆਂ ਮਾਰੇ ਗਏ ਅੱਜ ਪਿੰਡ ਦੇ ਵਿੱਚ ਨੰਗਾ ਨਾਚ ਸ਼ਰੀਆਮ ਗੋਲੀਆਂ ਮਾਰੀਆਂ ਕਿੰਨੇ ਕਿੰਨੇ ਵਜੇ ਦੀ ਘਟਨਾ ਜੀ ਇਹ ਜੀ ਮੈਨੂੰ ਤੇ 9 ਵਜੇ ਦੇ ਕਰੀਬ ਫੋਟਾ ਲੱਗਾ ਮੈਨੂੰ ਫੋਨ ਗਿਆ ਜਦੋਂ ਮੈਂ ਉਸੇ ਡੀਐਸਪੀ ਸਾਹਿਬ ਯਾਦਵਿੰਦਰ ਨੂੰ ਫੋਨ ਕੀਤਾ ਐਸਚੀਓ ਨੂੰ ਫੋਨ ਕੀਤਾ ਵੀ ਮੇਰੇ ਪਿੰਡ ਦੇ ਵਿੱਚ ਆ ਗੱਲਬਾਤ ਹੋ ਗਈ ਹੈ ਸ਼ਰੀਆਮ ਗੁਲੀ ਅੱਧਾ ਘੰਟਾ ਉਹਨਾਂ ਨੇ ਕਹਿੰਦੇ ਵੀ ਗੁਲੀ ਚਲਾਈਆਂ ਸਾਰੇ ਪਿੰਡ ਦੇ ਜੇ ਪੁਲਿਸ ਨੇ ਖੋਲ ਵੀ ਉਥੋਂ ਬਰਾਮਦ ਕਰ ਲਿਆ ਮੈਨੂੰ ਪਤਾ ਲੱਗਾ ਹੁਣ ਤੇ ਦੂਸਰੀ ਗੱਲ ਹੈ ਵੀ ਇਹਦੇ ਛੱਡੇ ਜਿਹੜਾ ਪਿੰਡ ਦੇ ਵਿੱਚ ਜਿਹੜਾ ਗੁੰਡਾ ਕੱਢੀ ਨੰਗਾ ਨਾਚ ਹੋ ਰਿਆ ਨਾ ਇਹ ਮਹਿਤਾਬ ਸਿੰਘ ਵਡਾਲਾ ਮਦਨ ਸਿੰਘ ਸਰਪੰਚ ਦੀ ਸਹਤ ਹੋ ਰਿਹਾ ਮੈਂ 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 ਨਹੀਂ ਚਾਹੁੰਦਾ ਵੀ ਇਹ ਪਿੰਡ ਦੇ ਵਿੱਚ ਹੋਵੇ ਮੈਂ ਸਿਆਸਤ ਛੱਡ ਦੂੰਗਾ ਜੇ ਮੇਰੇ ਕਰਕੇ ਕਹਿੰਦੇ ਨਾ ਵੀ ਮੇਰੇ ਬੰਦਿਆਂ ਨੂੰ ਧਮਕਾਉਂਦੇ ਨੇ ਡਰਾਉਂਦੇ ਨੇ ਪਰ ਮੈਂ ਸਿਆਸਤ ਛੱਡ ਦਿੰਦਾ ਹਾਂ ਮੈਂ ਮਹਿਤਾਬ ਸਿੰਘ ਮਡਾਲਾ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਪਿੰਡ ਦੇ ਵਿੱਚ ਸ਼ਾਂਤੀ ਰੱਖੇ ਆਪਣੇ ਪਿੰਡ ਦੇ ਵਿੱਚ ਰਾਜ ਕਰੇ ਮੈਂ ਸਿਆਸਤ ਛੱਡੀ ਆ ਆਪਣਾ ਪਿੰਡ ਦੇ ਵਿੱਚ ਇਹਦਾ ਕੋਈ ਗਰੀਬ ਨੂੰ ਤੰਗ ਨਾ ਕਰੇ ਇਸ ਤਰ੍ਹਾਂ ਧੱਕੇਸ਼ਾਹੀ ਨਾ ਕਰੇ ਆਪਣੀ ਐ ਜਿਹੜੀ ਸਿਆਸਤ ਆ ਨਾਰਮਲ ਕਰੇ ਇਹ ਗਲਤ ਗੱਲ ਹੋ ਰਹੀ ਹੈ ਸਾਡੇ ਪਿੰਡ ਦੇ ਪੁਲਿਸ ਦਾ ਰਵਈਆ ਕਿਸ ਤਰ੍ਹਾਂ ਦਾ ਹੈ ਦੇਖੋ ਜੀ ਪੁਲਿਸ ਨੇ ਹੁਣ ਦੱਸ ਦਿੱਤਾ ਪੁਲਿਸ ਗਈ ਮੌਕੇ ਤੇ ਗਈ ਹੈ ਹੁਣ ਵੇਖੋ ਕੀ ਕਰਦੀ ਪੁਲਿਸ ਲੱਗਦਾ ਕਾਰਵਾਈ ਹੋਏਗੀ ਕਿਉਂਕਿ ਲਗਾਤਾਰ ਇਹ ਵੀ ਲਗਾਤਾਰ ਹੋ ਰਹੀਆਂ ਜੀ ਤੁਹਾਨੂੰ ਪਤਾ ਹੀ ਜੋ ਵੀ ਚੱਲੰਦਾ ਪਿੰਡ ਦੇ ਵਿੱਚ ਸਾਰੇ ਪਹਿਲਾਂ ਸੁਣਾਉਣੀ ਹੁਣ ਚਲੋ ਪੁਲਿਸ ਗਈ ਹੈ ਮੌਕੇ ਤੇ ਚਲੋ ਆਪਣੀ ਕਾਰਵਾਈ ਕਰੇ ਕਿਹੜੇ ਲਾਗੇ ਪੁਲਿਸੇ ਖੜ ਜਾਈ ਥਾਣਾ ਕੰਬੋ ਆ ਜੀ ਪੁਲਿਸ ਰੱਜ ਕੇ ਕਾਰਵਾਈ ਨਹੀਂ ਹੋਣਾ ਸ਼ੱਕ ਉਹ ਇਨਾ ਬੜਾ ਹੈ ਨਸ਼ਾ ਜੀ ਭਾਜੀ ਤੁਹਾਨੂੰ ਪਤਾ ਹੀ ਹੈ ਜੀ ਤੇ ਮਾੜਾ ਢਿੰਗਰਾ ਕਲੋਨੀ ਹੋ ਗਈ ਬਡਾਲਾ ਭਿੱਟੇ ਵਾਟੇ ਸ਼ਰੀ ਪਤਾ ਹੀ ਸਾਰੇ ਪਤਾ ਹੀ ਪ੍ਰਸ਼ਾਸਨ ਨੂੰ ਪਤਾ ਪ੍ਰਸ਼ਾਸਨ ਨੂੰ ਚੋਰੀ ਛਿਪੇ ਛੜਾ ਹੋ ਜਾਂਦਾ ਜੀ ਲੇਕਿਨ ਲੱਗਦਾ ਨਹੀਂ ਜਿਵੇਂ ਪਿਛੇ ਵੀ ਇੱਕ ਵੀਡੀਓ ਵਾਇਰਲ ਹੋਈ ਸੀ ਗਨ ਲੈ ਕੇ ਬੰਦੇ ਤਰੇ ਫਿਰਦੇ ਸੀ ਅੱਜ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਨਜ਼ਰ ਆ ਰਹੀਆਂ ਗੂੜੀਆਂ ਚੱਲਦੀਆਂ ਕਿ ਲੱਗਦਾ ਕਿ ਵੱਡਾ ਹਾਸਾ ਦਾ ਇੰਤਜ਼ਾਰ ਕਰੀਏ ਵੱਡਾ ਹਾਸਾ ਵੇਖੋ ਜੀ ਇਹਦਾ ਮੈਂ ਮੈਂ ਅੱਗੇ ਭੁਗਤ ਚੱਕਾ ਮੈਨੂੰ ਵੀ ਅੱਗੇ ਗੈਂਗਸਟਰਾਂ ਨੇ ਧਮਕੀਆਂ ਦਵਾਈਆਂ ਗਈਆਂ ਮੈਂ ਕਿ ਮੇਰੀ ਵੀ ਪੀਸੀ ਦੇ ਅਗਰ ਕੱਪ ਚੱਲੀ ਮੈਨੂੰ ਵੀ ਗੋਲੀ ਦੀ ਧਮਕੀ ਦਵਾਈ ਗਈ ਆ ਪਰ ਪ੍ਰਸ਼ਾਸਨ ਨੇ ਉਹ ਵੀ ਕੋਈ ਕਾਰਵਾਈ ਨਹੀਂ ਕੀਤੀ ਹੁਣ ਇਹਦਾ ਨਤੀਜਾ ਵੇਖ ਲਵਾ ਜਿਹੜਾ ਜਿਹੜੇ ਬੰਦੇ ਨੇ ਡੱਕਿਆ ਉਹਦੇ ਸ਼ਰੀਆਮ ਗੋਲੀਆਂ ਵਜੀਆਂ ਹੁਣ ਸਦਾ ਮੈਨੂੰ ਵੀ ਇਹ ਨਤੀਜਾ ਭੁਗਤਣਾ ਪਵੇ ਐਸ ਬੋਲਨ ਦਾ ਮੈਨੂੰ ਵੀ ਨਤੀਜਾ ਭੁਗਤਣਾ ਪਵੇ ਪਰ ਕੋਈ ਗੱਲ ਨਹੀਂ ਆ ਪਰ ਸੱਚ ਨਹੀਂ ਜਨਮਰਾਂ ਵੀ ਬੋਲਾਂਗੇ ਪਰ ਇਹ ਜਿਹੜੀ ਗੱਲ ਹੈ ਨਾ ਵੀ ਇਹ ਜਿਹੜਾ ਆਪਣਾ ਪਿੰਡ ਦੇ ਵਿੱਚ ਜੋ ਗੁੰਡਾਗਰਦੀ ਹੋਣੀ ਨਹੀਂ ਰਹੀ ਕਿਨੇ ਬੰਦ ਕੀਤੀ ਜਾਵੇ ਲੱਗਦਾ ਟੈਨਸ਼ਨ ਪੰਜਾਬ ਦੇ ਮੁੱਖ ਮੰਤਰੀ ਨੂੰ ਗਿਆ ਗਿਆ ਕਿ ਨਸ਼ਾ ਤੇ ਗੈਰ ਕਾਨੂੰਨ ਜਿਹੜਾ ਖਤਮ ਕੀਤੀ ਜਾ ਕੇ ਲੱਗਦਾ ਇਹ ਖਤਮ ਹੋ ਸਕੇ ਜਦੋਂ ਅਗਰ ਪੁਲਸ ਸਾਦਿਕ ਲੱਗਦਾ ਪੁਲਸ ਵਧੀ ਹੋਗੀ ਨਾਲ ਪੁਲਸ ਨਾਲ ਨਹੀਂ ਜੇ ਪੁਲਸ ਚਾਵੇ ਤਾਂ ਖਤਮ ਹੋ ਸਕਦੀ ਹੈ ਜੀ ਉਸ ਜਿਹੜੀ ਸਿਆਸੀ ਤਪ ਸ਼ਹਿਦ ਹੋ ਰਿਹਾ ਜੀ ਮਹਤਾਬ ਸਿੰਘ ਮਡਾਲੇ ਦੀ ਸ਼ਹਿਦ ਹੋ ਰਿਹਾ ਜੀ ਮੈਂ ਸ਼ਰੀਆਮ ਕਹਿੰਦਾ ਨਹੀਂ ਜੇ ਪਹਿਲਾਂ ਟਾਈਮ 'ਚ ਕਾਰਵਾਈ ਕੀਤੀ ਜਾਂਦੀ ਪੁਲਿਸ ਵੱਲੋਂ ਤੇ ਇਹ ਹਾਥਾ ਨਹੀਂ ਹੋਣਾ ਬਿਲਕੁਲ ਨਹੀਂ ਹੋਣਾ ਜੀ ਇਸ ਜੇਵਡ ਨੂੰ ਪੁਲਿਸ ਨੇ ਫੜਿਆ ਸੀ ਪੁਲਿਸ ਨੂੰ ਛੁਡਾਇਆ ਕਿਸ ਨੇ ਛੁਡਾਇਆ ਇਹ ਮਹਤਾਬ ਸਿੰਘ ਮਡਾਲੇ ਨੇ ਛੁਡਾਇਆ ਪਿੰਡ ਦੇ ਵਿੱਚ ਗੁੰਡਾਗਰਦੀ ਦਾ ਨਾਜ ਕਰਾਇਆ ਮਹਤਾਬ ਸਿੰਘ ਮਡਾਲਾ ਨੇ ਕਰਾਇਆ ਇਹ ਜੋ ਸ਼ਹਿਦ ਦਿੱਤੀ ਆ ਉਸ ਨੇ ਦਿੱਤੀ ਆ ਨਜਾਇਜ਼ ਹਥਿਆਰ ਉਹਦੇ ਕੋਲ ਅੱਜ ਵੇਖ ਲਓ ਤੁਹਾਡੇ ਸਾਹਮਣੇ ਹੀ ਹੈ ਜਹੇਦਰ ਬੰਦਾ ਹੈ ਇਹਦੇ ਗੋਲੀਆਂ ਵੱਜੀਆਂ ਨੇ ਮਤੇਰ ਸਿੰਘ ਵਡਾਲਾ ਕਿੱਥੇ ਰਹਿੰਦਾ ਵਾ ਫੋਨ ਹੈ ਮਧੂਵਨ ਕਲੋਨੀ ਦੇ ਵਿੱਚ ਰਹਿੰਦਾ ਜੀ ਬਾਰੇ ਅੰਦਰ ਪੰਜਾਬ ਦੀ ਮਧੂਵਨ ਕਲੋਨੀ ਦੇ ਵਿੱਚ ਗੱਲ ਪਤਾ ਹੈ ਲੈ ਤੁਹਾਡੇ ਸਾਹਮਣੇ ਇਹ ਵੀਡੀਓ ਚੱਲਣ ਦੀ ਵੇਖਣ ਹੀ ਰਿਹਾ ਜੋ ਵੀ ਹੋਇਆ ਇਹ ਉਹੀ ਅੱਜ ਇਹਦਾ ਜੂਸੇਫ ਜਿਹੜਾ ਇਹਦਾ ਡੇਵਿਡ ਦਾ ਸਗਾ ਮਾਮਾ ਆ ਜੂਸੇਫ ਵਡਾਲਾ ਜਿਹੜਾ ਆ ਸਗਾ ਮਾਮਾ ਡੇਵਿਡ ਦਾ ਤੇ ਡੇਵਿਡ ਨੇ ਪਿੰਡ ਦੇ ਵਿੱਚ ਨੰਗਾ ਨਾਚ ਕਰਾ ਰਹੇ ਨੇ ਨਹੀਂ ਮੈਨੂੰ ਦੱਸੋ ਜਿਹੜਾ ਮੁਤਾਫ ਨੂੰ ਬੰਨੂ ਉਹ ਪੰਜਾਬ 'ਚ ਰਹਿੰਦਾ ਪੰਜਾਬ ਤੋਂ ਬਾਹਰ ਰਹਿੰਦਾ ਕੋਈ ਏ ਦਿੱਲੀ ਵੀ ਕਾਰੋਬਾਰ ਹੈ ਤੁਹਾਨੂੰ ਪਤਾ ਮੈਂ ਤੈਨੂੰ ਕਿੰਨਾ ਵੀ ਵੀਰ ਆਪਣੇ ਪਿੰਡ ਦੀ ਤੁਸੀਂ ਸਿਆਸਤ ਸੰਭਾਲ ਆਹੀਂ ਛੱਡੀ ਪਾਰਟੀ ਵਾਜੀ ਛੱਡੀ ਪਰ ਪਿੰਡ ਦਾ ਅਧਜਮਰਾ ਕੋਈ ਨੁਕਸਾਨ ਨਾ ਕਰਦਾ ਪੈਸੇ ਤੇ ਜ਼ੋਰ ਤੇ ਲੋਕ ਬਿਲਕੁਲ ਪੈਸੇ ਜ਼ੋਰ ਤੇ ਜੀ ਪੈਸੇ ਤੇ ਜ਼ੋਰ ਤੇ ਹਕੂਮਤ ਤੇ ਜ਼ੋਰ ਤੇ ਪੈਸੇ ਤੇ ਜ਼ੋਰ ਤੇ ਸਰਕਾਰਾਂ ਦੀ ਸਹੈ ਤੇ ਹੋਣੀ ਜੇ ਨਹੀਂ ਕਾਰਵਾਈ ਹੁੰਦੀ ਤੁਸੀਂ ਦੌਰ ਚਲੋ ਜੀ ਅਹੀਂ ਅੱਗੇ ਆਪਣੇ ਆਪ ਅਸੀਂ ਆਪਣੀਆਂ ਆਪਣੇ ਅਧਜਮਰਾ ਅਗਲੇ ਆਪਣੇ ਦਾਨੀ ਦੀ ਤੈਅ ਕਰਾਂਗੇ ਅਗੀ ਵੀ ਵੀ ਤਰਾ ਮੇਰਾ ਦਲਬੀਰੋ ਨਾਮ ਹੈ ਕਿਹੜਾ ਪਿੰਡ ਆ ਹਾਏ ਹੋਈ ਆ ਵੀ ਸਾਡਾ ਘਰ ਵਿੱਚ ਇੱਥੇ ਹੀ ਚੱਲੀ ਆ ਕੀ ਗੱਲ ਹੋਈ ਸੀ ਪਾਣੀ ਕੀ ਕਰੋ ਉਹ ਵੀ ਆਉਂ ਆਇਆ ਤੇ ਆਪਾਂ ਤੇ ਅੰਦਰ ਸੁੱਤੇ ਮੇਰਾ ਬੰਦਾ ਥੋੜਾ ਕਨਚਾ ਨੂੰ ਸ਼ਾਪੀਂਦਾ ਜਾ ਪਰ ਅੰਦਰ ਬੜੇ ਆ ਆਪਾਂ ਚਲਦੇ ਵੀ ਵੇਖੀ ਆ ਤੇ ਉਹ ਵਿਚਾਰੇ ਬੜੀ ਦੁਨੀਆ ਨਿਕਲਾਈ ਤੇ ਉਹ ਵਿਚਾਰ ਮੈਂ ਉਹਨੇ ਡੇ ਬਟਨੇ ਚਲਾਈ ਆ ਇਹਦੇ ਮੌਕੇ ਤੇ ਆਇਓ ਆਹੋ ਸਾਰੇ ਜਣ ਫੇਰ ਬਾਹਰ ਲੈ ਕੇ ਬੜੀ ਆਇਆ ਫੇਰ ਚਲਾ ਗਿਆ ਵਾ ਫੇਰ ਬੜੀ ਆ ਬੜਕਾ ਮਾਤੇ ਪੁਡੀਆਂ ਕੁੜੀਆਂ ਸਾਬ ਅੰਦਰ ਵੜਗੀਆਂ ਭੱਜ ਭੱਜ ਕੇ ਫੇਰ ਨਾ ਚਲਾਇਆ ਤੂੰ ਦਾ ਰਹਿਣ ਵਾਲਾ ਦੋਤਾ ਦਾਦੇ ਮਗੋਣਾ ਇੱਥੋਂ ਦਾ ਜਿਹਨੇ ਚਲਾਈ ਕਿਤੇ ਗਈ ਗੋੜੀਆਂ ਇੱਥੇ ਬੋਰ ਥੱਲੇ ਚਲਾਈਆਂ ਆਵੇ ਕਿਹਦੇ ਉੱਤੇ ਉਦੋਂ ਦਲਬਾਗ ਦੇ ਉੱਤੇ ਕਿਉਂ ਕੀ ਹਾਂ ਹਾਂ ਪਤਾ ਨਹੀਂ ਕੋਈ ਪਿਛਲਾ ਕੋਈ ਗੱਲ ਗੁਲਗ ਹੋ ਗਈ ਪਤਾ ਨਹੀਂ ਕੀ ਗੱਲ ਹੈ ਗੋਲੀ ਕਿੰਨੇ ਕ ਚਲੀਆਂ ਗੋਲੀਆਂ ਉਹ ਤਿੰਨ ਚਾਰ ਚੁਲਾ ਦਿੱਤੀਆਂ ਤੇ ਉੱਥੇ ਘਰ ਵੀ ਫੇਰ ਵਾਰ ਲੈ ਕੇ ਆਵਾ ਗੋਲੀ ਲੱਗੀ ਕਿੱਥੇ ਦਬਾ ਦੇ ਇੱਥੇ ਮੋੜੇ ਤੇ ਲੱਗ ਗਈ ਵਿਚਾਰੇ ਦੇ ਦੋ ਲੱਗ ਗਈਆਂ ਇਹ ਰੰਜਿਸ਼ ਕੀ ਤੁਹਾਡੀ ਹਾਂ ਰੰਜਿਸ਼ ਕੀ ਪਤਾ ਨਹੀਂ ਮੈਨੂੰ ਉਹਦੇ ਨਾਲ ਪਤਾ ਨਹੀਂ ਮੈਨੂੰ ਕੀ ਤੇ ਆਪਾਂ ਤੇ ਬਾਹਰ ਨਿਕਲੇ ਸੁੱਤੇ ਪਏ ਤੇ ਮੈਂ ਤੇ ਉਸਕੇ ਤੋਂ ਆਈ ਬਾਜਾ ਕਿੰਨੇ ਚਿਰ ਡੇਟ ਆਈ ਆ ਇਹ ਮੰਗੀ ਕਰਦੇ ਆਂ ਆ ਇਹ ਆਨੇ ਨੂੰ ਕੱਢ ਦੋ ਬਾਹਰ ਕੱਢ ਦੋ ਸਾਨੂੰ ਮਾਰਦੇ ਇਹਨਾਂ ਲੋਕਾਂ ਨੂੰ ਗਰੀਬਾਂ ਨੂੰ ਚੱਲ ਕੱਢੋ ਇਹਨੂੰ ਮਨ ਤੇ ਅੱਡੇ ਕੋਸ਼ ਹੋ ਗਿਆ ਇਹ